ਥੱਪੜ ਇੱਕ ਦੇ ਲੱਗਾ ਤੇ ਲੇਰਾਂ ਸਾਰਿਆਂ ਦੀਆਂ ਪਈ ਜਾਂਦੀਆਂ, ਪਰ ਪੈਣੀਆਂ ਚਾਹੀਦੀਆਂ ਵੀ ਆ, ਪੈਣੀਆਂ ਜ਼ਰੂਰੀ ਵੀ ਆ, ਕਿਉਂਕਿ ਉਹਨੂੰ ਦੇਖ ਕੇ ਆਪਣੇ ਕਰਮ ਵੀ ਯਾਦ ਆ ਰਹੇ ਆ ਕਿ ਕਰਮ ਸਾਡੇ ਵੀ ਚੰਗੇ ਨਹੀਂ ਆ, ਵੱਜ ਕਦੇ ਵੀ ਸਾਡੇ ਵੀ ਸਕਦੀਆਂ, ਇਸ ਕਰਕੇ ਲੇਰਾਂ ਪੈਣੀਆਂ ਬਣਦੀਆਂ। ਦੇਖੋ, ਉਧਰ ਹਿੰਦੂ ਜੱਟ ਰੋਈ ਜਾਂਦਾ ਵਾ, ਉਧਰ ਮੰਡ ਰੋਈ ਜਾਂਦਾ ਵਾ, ਬਾਕੀਆਂ ਨੇ ਤੇ ਰੋਣਾ ਹੀ ਰੋਣਾ ਸੀ, ਸ਼ਿਵ ਸੈਨਾ ਵਾਲਿਆਂ ਨੇ ਤੇ ਰੋਣਾ ਹੀ ਰੋਣਾ ਸੀ। ਆਪਣੇ ਬਹੁਤ ਯਾਰੇ ਨੇਕੀ ਵਰਗੇ ਵੀ ਰੋਈ ਜਾਂਦੇ, ਟੰਡੀ ਦਾ ਬਿਆਨ ਆਇਆ ਹੈ। ਪਰ ਅਸਲ ਗੱਲ ਹੋਈ ਕਿ ਇਹ ਕਿਸੇ ਨੇ ਵੀ ਨਹੀਂ ਦੱਸੀ। ਇਹ ਦੱਸ ਦਿੱਤਾ ਕਿ ਉਹਨੇ ਇਸ ਕਰਕੇ ਥੱਪੜ ਮਾਰਿਆ ਵਾ ਕਿਉਂਕਿ ਇਹਨੇ ਕਿਸਾਨ ਅੰਦੋਲਨ ਦੇ ਵਿੱਚ ਉਹਦੀ ਮਾਂ ਤਾਂ ਮਾਵਾਂ ਨੂੰ ਕਿਹਾ ਸੀ ਕਿ 100-100 ਰੁਪਏ ਦੇ ਦਿਹਾੜੀ ਤੇ ਆਉਂਦੀ। ਪਰ ਅਸਲ ਗੱਲ ਇਹ ਨਹੀਂ ਹੈ, ਅਸਲ ਗੱਲ ਇਹ ਹੈ ਕਿ ਉਹ ਆਪਣੀ ਡਿਊਟੀ ਤੇ ਖੜੀ ਸੀ, ਇਹ ਗਈ, ਇਹਦੇ ਐਮਪੀ ਦਾ ਘਮੰਡ ਸੀਗਾ, ਉਹਨੇ ਆਖਿਆ ਆਪਣਾ ਫੋਨ ਵਗੈਰਾ ਸਾਰਾ ਕੁਝ ਟਰੇ ਵਿੱਚ ਰੱਖ ਕੇ ਸਕੈਨਰ ਦੇ ਵਿੱਚ ਪਾਓ। ਇਹਨੇ ਐਮਪੀ ਵਾਲੇ ਘਮੰਡ ਦੇ ਕਰਕੇ ਆਖਿਆ ਕਿ ਮੈਂ ਨਹੀਂ ਪਾਉਂਦੀ। ਉਹਨੇ ਦੁਬਾਰਾ ਜਦੋਂ ਕਿਹਾ ਤੇ ਇਹਨੇ ਉਹਦੀ ਨੇਮ ਪਲੇਟ ਕਹਿ ਕੇ ਦੇਖ ਕੇ ਕਿਹਾ ਕਿ ਤੂੰ ਖਾਲਿਸਤਾਨੀ ਕੌਰ, ਇਸ ਕਰਕੇ ਤੂੰ ਏਦਾਂ ਕਰ ਰਹੀ ਆ। ਅਸੀਂ ਖਾਲਿਸਤਾਨੀ ਹੈਗੇ ਆ, ਰਹਾਂਗੇ, ਬਣਾਂਗੇ, ਪਰ ਜਦੋਂ ਕਿਸੇ ਨੂੰ ਤੂੰ ਮਜ਼ਾਕ ਕਰ ਰਹੀ ਆ ਤੇ ਅਗਲੇ ਨੇ ਚੂੜੀਆਂ ਤਾਂ ਪਾਈਆਂ ਨਹੀਂ, ਅਗਲਾ ਵੀ ਡਿਊਟੀ ਤੇ ਆ ਔਰ ਅਗਲੇ ਦੇ ਵਿੱਚ ਵੀ ਖੂਨ ਹੈ, ਅਗਲਾ ਵੀ ਰੋਟੀ ਪਾਣੀ ਖਾਂਦਾ ਵਾ, ਉਹ ਤੈਨੂੰ ਜਵਾਬ ਤਾਂ ਦਊਗਾ। ਤੂੰ ਜੋ ਕਹਿਣਾ ਸੀ ਕਹਿਤਾ, ਉਹਨੇ ਜੋ ਕਰਨਾ ਸੀ ਉਹਨੇ ਬਰਾਬਰ ਦਾ ਕਰਤਾ, ਇਹਦੇ ਵਿੱਚ ਰੋਣ ਕਾਹਦਾ? ਇਹ ਸੋਚੀ ਸਮਝੀ ਸਾਜ਼ਿਸ਼ ਹੈ। ਇਹ ਜਾਣਬੁੱਝ ਕੇ ਉਹਨੂੰ ਹਵਾ ਦੇਣ ਵਾਲੇ ਲੋਕ ਜਿਹੜੇ ਹਵਾ ਦੇਣ ਡਏ ਆ, ਕੁਝ ਲੋਕਾਂ ਦਾ ਕੰਮ ਫਿਰਕਾ ਪ੍ਰਸਤੀ ਫੈਲਾਉਣਾ, ਹਿੰਦੂ ਸਿੱਖ ਦਾ ਮੁੱਦਾ ਬਣਾਉਣਾ, ਉਹੀ ਸ਼ਿਵ ਸੈਨਾ ਵਾਲੇ ਕਰ ਰਹੇ ਆ ਤੇ ਮੰਡ ਦਾ ਵੀ ਉਹੀ ਕੰਮ ਹੈ ਤੇ ਜਿਹੜੀ ਕੰਗਣਾ ਹੈ ਉਹ ਤਾਂ ਸ਼ੁਰੂ ਤੋਂ ਹੀ ਔਰ ਕੰਗਣਾ ਐਮਪੀ 'ਚ ਬਣਨ ਲਈ ਜਾਂ ਫਿਰ ਸਿਆਸਤ ਦੇ ਵਿੱਚ ਆਉਣ ਲਈ ਇੰਨਾ ਇਹਨੇ ਝੂਠ, ਇਹਨਾਂ ਨੇ ਫਰੇਬ, ਇਹਨਾਂ ਨੇ ਕੁਫਰ ਤੋਲਿਆ।
ਰਹੀ ਆ।
ਕਦੀ ਆਜ਼ਾਦੀ 2014 ਦੇ ਵਿੱਚ ਮਿਲੀ ਇਹਨੂੰ ਤੇ ਕਦੀ ਕੁਛ, ਕਿਉਂਕਿ ਇਹਦਾ ਕੰਮ ਇਹਦੇ ਅਨੁਸਾਰ ਸੀ, ਲੇਕਿਨ ਅਸਲ ਵਿੱਚ Modi ਇਹਨੂੰ ਲਿਆਉਣਾ ਚਾਹੁੰਦੇ ਸੀ। ਕਿਉਂ ਲਿਆਉਣਾ ਚਾਹੁੰਦੇ ਸੀ? ਕਿ ਸਿਮਰਤੀ ਇਰਾਨੀ ਪੁਰਾਣੀ ਹੋ ਗਈ ਸੀ, ਉਹਨਾਂ ਨੂੰ ਨਵੀਂ ਚਾਹੀਦੀ ਸੀ।